ਸਾਢੇ ਕੁ ਤਿੰਨ ਚਾਰ ਘੰਟੇ ਲਗਾਤਾਰ ਬਾਰਿਸ਼ ਹੋਈ ਆ, ਇੱਕਦਮ ਬਾਰਿਸ਼ ਹੋ ਗਈ। ਸੇਮਾਂ ਦੀ ਜਿਹੜੀ ਸਫਾਈ ਵੀ ਕਾਫੀ ਟਾਈਮ ਹੋ ਗਿਆ ਇਹ ਹੋਈ ਨਹੀਂ, ਸਰਕਾਰ ਨੇ ਕੀਤੀ ਨਹੀਂ ਸੀ, ਮਹਿਕਮੇ ਵਾਲਿਆਂ ਨੇ। ਉਹਦੇ ਨਾਲ ਪਾਣੀ ਜਿਹੜਾ ਨਿਕਲਿਆ ਨਹੀਂ, ਪਾਣੀ ਸਾਰਾ ਜਾਮ ਹੋ ਗਿਆ, ਇੱਕਦਮ ਕਿਹਰੇ ਪਾਣੀ ਇਕੱਠਾ ਹੋ ਗਿਆ।
ਕਿੰਨੇ ਕੁ ਏਕੜ ਰਕਬਾ ਜਿਹੜਾ?
ਇਹ ਸਾਡਾ ਏਰੀਆ ਪੁਰਾਣੇ ਵਾਲਾ ਤੇ ਪਰੇ ਕੋਕਰੀ ਆ ਜਾਂਦਾ ਜੀ। ਕੋਕਰੀ ਦਾ ਏਰੀਆ ਥੋੜ੍ਹਾ ਘੱਟ ਆ ਹੇਰਾਂ ਦਾ, ਤੇ ਪੁਰਾਣਾ ਤੇ ਚ ਪੁਰਾਣੇ ਵਾਲਾ ਤੇ ਚਗਾਵੇਂ ਦਾ ਦੋ ਪਿੰਡਾਂ ਦਾ ਜ਼ਿਆਦਾ ਜੀ ਇੱਥੇ।
ਇਹ ਚਾਰਾ ਵੀ ਪਸ਼ੂਆਂ ਦਾ ਮੈਨੂੰ ਲੱਗਦਾ ਖਤਮ ਹੋ ਗਿਆ ਕਈ ਥਾਵਾਂ ਤੇ, ਤਾਂ ਵੇਖਣ ਚ ਆਇਆ।
ਸਭ ਕੁਝ ਹੀ ਖਤਮ ਹੋ ਗਿਆ ਜੀ, ਝੋਨਾ ਖਤਮ ਹੋ ਗਿਆ, ਰਸਤੇ ਵੀ ਸਾਰੇ ਖਤਮ ਹੋ ਗਏ ਤੇ ਪਸ਼ੂਆਂ ਦਾ ਵੀ ਬਹੁਤ ਮੰਦਾ ਹਾਲ ਆ ਜੀ।
ਕੀ ਮੰਗ ਕਰਦੇ ਆ ਸਰਕਾਰ?
ਮੰਗ ਹੁਣ ਕਿਸਾਨਾਂ ਦੀ ਦੇਖੋ ਜੀ, ਪੈਂਹਠ ਤੋਂ ਸੱਤਰ ਹਜ਼ਾਰ ਰੁਪਈਆ ਸਾਰੀ ਇਹ। ਮੈਂ ਇੱਕ ਤੁਹਾਨੂੰ ਤਾਂ ਹੋਰ ਦੱਸਦਾ ਜੀ, ਇਹ ਜ਼ਮੀਨ ਜਿਹੜੀ ਆ, ਆ ਕਿਸਾਨ ਖੜ੍ਹੇ ਆ, ਸਾਰੀ ਠੇਕੇ 'ਤੇ ਕਰਦੇ ਆ। ਪੈਂਹਠ ਤੋਂ ਸੱਤਰ ਹਜ਼ਾਰ ਰੁਪਈਆ ਠੇਕਾ ਦਿੱਤਾ ਵਾ ਇਹਨਾਂ ਦਾ, ਤੇ ਦੱਸੋ ਕਿਸਾਨ ਕਿੱਧਰ ਨੂੰ ਜਾਊਗਾ, ਕੀ ਕਰੂਗਾ? ਬਹੁਤ ਮੰਦਾ ਹਾਲ ਆ ਜੀ।
ਲੱਗ- ਲੱਗਦਾ ਨਹੀਂ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਹੈ?
ਦੇਖੋ ਜੀ, ਅਸੀਂ ਤਾਂ ਇਹੀ ਗੱਲ ਕਹਿੰਦੇ ਆ, ਸਰਕਾਰ ਨੂੰ ਵੀ ਬਾਂਹ ਫੜਨੀ ਚਾਹੀਦੀ ਆ। ਔਰ ਮੈਂ ਇੱਕ ਹੋਰ ਬੇਨਤੀ ਕਰਦਾ, ਜਿਹੜੇ ਐਨ ਆਰ ਆਈ ਭਰਾ ਜਿਨ੍ਹਾਂ ਦੀਆਂ ਜ਼ਮੀਨਾਂ ਇਹ ਕਿਸਾਨ ਵਿਚਾਰੇ ਵਾਹੁੰਦੇ ਆ, ਥੋੜ੍ਹਾ ਜਿਹਾ ਉਹ ਵੀ ਇਹਨਾਂ ਕਿਸਾਨਾਂ ਬਾਰੇ ਵੇਖਣ ਵੀ, ਕਿਉਂਕਿ ਇਹ ਕਮਾਉਣਗੇ ਤਾਂ ਹੀ ਤੁਹਾਨੂੰ ਦੇਣਗੇ। ਥੋੜ੍ਹਾ ਜਿਹਾ ਵੀ ਚਲੋ ਤੁਹਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਐਨ ਆਰ ਆਈ ਵੀਰ ਆ, ਚਲੋ ਮਿਹਨਤ ਕਰਦੇ ਆ, ਪਰ ਥੋੜ੍ਹਾ ਮੋਟਾ ਤੁਸੀਂ ਵੀ ਥੋੜ੍ਹਾ ਖਿਆਲ ਰੱਖਿਓ ਆਪੋ ਆਪਣੇ ਕਿਸਾਨਾਂ ਦਾ। ਤੁਸੀਂ ਆਪਦੇ ਖੇਤ ਨੂੰ ਦੇਖ ਲਓ, ਜਿਨ੍ਹਾਂ ਖੇਤਾਂ ਦੇ ਵਿੱਚ ਪਾਣੀ ਆ, ਐਨ ਆਰ ਆਈ ਭਰਾ ਅਤੇ ਉਹ ਵੀ ਥੋੜ੍ਹਾ ਖਿਆਲ ਰੱਖਣ ਅਤੇ ਸਰਕਾਰ ਵੀ ਕੁਛ ਨਾ ਕੁਛ ਕਿਸਾਨਾਂ ਬਾਰੇ ਸੋਚੇ। ਇਹ ਤੁਹਾਨੂੰ ਇੱਕ ਹੋਰ ਦੱਸਦਾ ਵੀ ਚਗਾਵਾਂ ਦਾ ਇੱਕ ਏਰੀਆ, ਦੂਸਰਾ ਏਰੀਆ ਜਿਹੜਾ ਬੁੱਗੀਪੁਰੇ ਵਾਲੀ ਸਾਈਡ 'ਤੇ ਆ, ਉਹ ਅਲੱਗ ਆ ਜੀ ਸਾਡਾ। ਉਹ ਉਹ ਚਾਰ ਪੰਜ ਸੌ ਏਕੜ ਦੋ ਪਿੰਡਾਂ ਦਾ ਉਹ ਅੱਡ ਆ, ਇਹ ਅਲੱਗ ਹੈ। ਪੁਰਾਣੇ ਵਾਲਾ ਅਤੇ ਚਗਾਵਾਂ ਅਲੱਗ ਸਾਈਡ ਆ।
ਲੱਗਦਾ ਕਿ ਅ, ਘੱਟੋ ਘੱਟ ਦੋ ਹਜ਼ਾਰ ਏਕੜ ਦੇ ਕਰੀਬ ਜਿਹੜਾ ਰਕਬਾ ਦੋ ਪਿੰਡਾਂ ਦੇ, ਤਿੰਨਾਂ ਦਾ।
ਹੈਗਾ ਜੀ, ਹੈਗਾ ਜੀ, ਹੈਗਾ ਹੈ, ਹਾਂਜੀ ਹਾਂਜੀ ਹੈਗਾ ਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਆ ਜੀ, ਦੇਖੋ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਹੈ ਜੀ।
ਮੇਰੀ ਹੁਣ ਸੱਠ ਸਾਲ ਦੀ ਉਮਰ ਹੋ ਗਈ। ਉੱਨੀ ਸੌ ਅਠਾਸੀ ਦਾ ਅਸੀਂ ਹੜ੍ਹ ਦੇਖਿਆ ਸੀਗਾ। ਅਠਾਸੀ ਮੌਕੇ ਸਾਡੇ ਮਕਾਨ ਦੇ ਨਾਲ ਪਾਣੀ ਲੱਗਾ ਸੀਗਾ। ਉਦੋਂ ਬਾਅਦ 'ਚ ਕੱਲ੍ਹ ਦੀ ਬਾਰਿਸ਼ ਇੱਕਦਮ ਚਾਰ ਪੰਜ ਘੰਟੇ ਹੋਣ ਦੇ ਨਾਲ ਸਾਰਾ ਪਾਣੀ ਕੋਕਰੀ ਤੋਂ ਲੈ ਕੇ ਹੇਰਾਂ ਹੁੰਦਾ ਹੋਇਆ ਸਾਰਾ ਪਾਣੀ ਆ ਹਜ਼ਾਰ ਏਕੜ ਹੋਊਗਾ ਜਿਹੜਾ ਕਿ ਡੁੱਬ ਚੁੱਕਾ ਜਮਾਂ। ਸਾਡੇ ਘਰ ਦੇ ਨਾਲ ਜਮਾਂ ਪਾਣੀ ਲੱਗ ਚੁੱਕਾ ਅਤੇ ਇਹ ਚਾਰ ਪੰ ਚਾਰ ਹਜ਼ਾਰ ਪੰਤਾਲੀ ਸੌ ਰੁਪਈਆ ਦੇ ਕੇ ਇਹ ਲਵਾਈ, ਬਾਅਦ ਵਿੱਚ ਤਿੰਨ ਤਿੰਨ ਦੋ ਦੋ ਬੋਰੀਆਂ ਯੂਰੀਏ ਦੀਆਂ ਪਾਈਆਂ, ਤਕਰੀਬਨ ਦਸ ਹਜ਼ਾਰ ਰੁਪਈਆ ਕਿੱਲੇ ਦਾ ਖਰਚਾ ਆ ਗਿਆ, ਪੈਂਹਠ ਹਜ਼ਾਰ ਰੁਪਈਆ ਇਹਦਾ ਠੇਕਾ ਦੇਣਾ। ਅੱਜ ਕਿਸਾਨ ਦਾ ਚਿਹਰਾ ਮੁਰਝਾ ਗਿਆ ਇਹਨੂੰ ਦੇਖ ਕੇ ਵੀ ਅਸੀਂ ਕੀ ਕਰੀਏ ਕੀ ਨਾ ਕਰੀਏ। ਬਹੁਤ ਮਜਬੂਰੀ ਹੈ। ਸਰਕਾਰ ਨੂੰ ਜ਼ਰੂਰ ਪੱਲਾ ਫੜਨਾ ਚਾਹੀਦਾ ਇਹਨਾਂ ਜ਼ਿਮੀਂਦਾਰਾਂ ਦਾ, ਕੁਛ ਨਾ ਕੁਛ ਜ਼ਰੂਰ ਮਦਦ ਕਰਨੀ ਚਾਹੀਦੀ ਹੈ। ਖਰਚਾ ਕਰਕੇ ਵੀ ਕੁਛ ਪੱਲੇ ਨਹੀਂ ਦਿੰਦਾ। ਜੇ ਪਾਣੀ ਨਿਕਾਸ ਨਾ ਹੋਇਆ ਤਿੰਨ ਚਾਰ ਦਿਨ, ਇਹ ਫਸਲ ਜਮਾਂ ਖਤਮ ਹੋ ਜਾਊਗੀ। ਕਿਸਾਨ ਕਿਸੇ
ਤੇ ਕਾਰਨ ਕੀ ਬਣਿਆ ਕਾਰਨ ਕੀ ਬਣਿਆ ਪਾਣੀ ਇੰਨਾ ਜਮ੍ਹਾਂ ਹੋਣ ਦਾ?
ਕਾਰਨ ਜੀ ਉਹ ਡਰੇਨ ਆ ਜਿਹੜੀ, ਉਹ ਮੂਹਰਿਓਂ ਬੰਦ ਸੀਗੀ, ਉੱਥੇ ਪੁਲੀਆਂ ਨੱਪੀਆਂ ਸੀਗੀਆਂ। ਇੱਕ ਪੁਲ ਵੱਡਾ ਬਣਿਆ ਜੀਟੀ ਰੋਡ 'ਤੇ, ਉਹਦੇ ਨਾਲ ਹੋਰ ਪੁਲੀਆਂ ਨੱਪੀਆਂ, ਆਰਜੀ ਨੱਪੀਆਂ ਸੀ। ਇਸ ਕਰਕੇ ਉਹ ਪਾਣੀ ਡਰੇਨ ਨੇ ਖਿੱਚਿਆ ਨਹੀਂ। ਹੁਣ ਉਹ ਪੁਲੀਆਂ ਕੱਢੀਆਂ, ਹੁਣ ਵੀ ਇਹ ਏਰੀਆ ਵੀ ਨੀਵਾਂ ਥੋੜ੍ਹਾ ਜਿਹਾ, ਇਸ ਕਰਕੇ ਪਾਣੀ ਦਾ ਜਮਾਓ ਬਹੁਤ ਜ਼ਿਆਦਾ, ਇਹ ਫਸਲ ਬਚਦੀ ਨਹੀਂ ਦੀਂਦੀ। ਸਰਕਾਰ ਨੂੰ ਜ਼ਰੂਰ ਕੁਛ ਨਾ ਕੁਛ ਮਦਦ ਕਰਨੀ ਹੈ ਕਿਉਂਕਿ।
ਲਗਾਤਾਰ ਪੈ ਰਹੇ ਮੀਂਹ ਦੇ ਕਾਰਨ ਮੋਗੇ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਜਿਹੜੀ ਹੈ ਉਹ ਬਣੀ ਹੋਈ ਹੈ। ਜੇ ਗੱਲ ਕਰੀਏ ਮੋਗਾ ਜ਼ਿਲ੍ਹੇ ਦੇ ਨਾਲ ਦੇ ਲੱਗਦੇ ਪਿੰਡਾਂ ਦੇ ਦੀ, ਤਾਂ ਜਿਨ੍ਹਾਂ ਵਿੱਚ ਮੱਲੇਆਣਾ ਤੇ ਰਸੂਲਪੁਰ, ਇਹਨਾਂ ਪਿੰਡਾਂ ਦੇ ਵਿੱਚ ਲੋਕਾਂ ਨੇ ਲਿੰਕ ਸੜਕਾਂ ਨੂੰ ਤੋੜ ਕੇ ਪਾਣੀ ਜਿਹੜਾ ਉਹ ਉਸ ਦੀ ਨਿਕਾਸੀ ਕੀਤੀ ਹੈ। ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ ਤੇ ਲੋਕਾਂ ਨੇ ਆਪਣੀਆਂ ਜਾਨਾਂ ਲਿੰਕ ਸੜਕਾਂ ਤੋੜ ਕੇ ਬਚਾਈਆਂ ਨੇ। ਨਿੱਜੀ ਸਕੂਲਾਂ ਦੇ ਕਈ ਬੱਚਿਆਂ ਨੂੰ ਔਰ ਟੀਚਰਾਂ ਨੂੰ ਲੋਕਾਂ ਨੇ ਆਪਣਾ ਪੁਲ ਬਣ ਪੁਲ ਇਨਸਾਨੀ ਪੁਲ ਬਣਾ ਕੇ ਆਪਣੇ ਉੱਪਰੋਂ ਦੀ ਉਹਨਾਂ ਬੱਚਿਆਂ ਦੀ ਨੂੰ ਨੂੰ ਜਿਹੜਾ ਉਹ ਕੱਢ ਕੇ ਉਹਨਾਂ ਦੀ ਉਹਨਾਂ ਦੀਆਂ ਜਾਨਾਂ ਜਿਹੜੀਆਂ ਉਹ ਬਚਾਈਆਂ ਨੇ। ਜੇ ਮੋਗੇ ਜ਼ਿਲ੍ਹੇ ਦੇ ਨਿਹਾਲ ਸਿੰਘ ਵਾਲਾ ਹਲਕੇ ਦੀ ਗੱਲ ਕਰੀਏ ਤਾਂ ਨਿਹਾਲ ਸਿੰਘ ਵਾਲਾ ਹਲਕੇ ਦੇ ਦੌਧਰ, ਬੁੱਟਰ, ਡਾਲਾ ਔਰ ਲੋਪੋ, ਇਹ ਪਿੰਡਾਂ ਦੀ ਲਗਭਗ ਪੰਦਰਾਂ ਸੌ ਏਕੜ ਜ਼ਮੀਨ ਹੈ ਜਿਹੜੀ ਇਹ ਇਹਨਾਂ ਇਸ ਪਾਣੀ ਦੇ ਹੇਠ ਮਾਰੀ ਜਾ ਚੁੱਕੀ ਹੈ। ਇਸ ਪਾਣੀ ਦੇ ਹੇਠ ਇਸ ਦੀ ਜਿਹੜੀ ਫਸਲ ਹੈ ਉਹ ਬਰਬਾਦ ਹੋ ਚੁੱਕੀ ਹੈ, ਜਿਸ ਦੇ ਵਿੱਚ ਝੋਨਾ ਤੇ ਪਸ਼ੂਆਂ ਦਾ ਹਰਾ ਚਾਰਾ ਉਹ ਖਾਸ ਤੌਰ ਤੇ ਜਿਹੜਾ ਉਹ ਪੰਦਰਾਂ ਸੌ ਏਕੜ ਦਾ ਬਿਲਕੁਲ ਬਰਬਾਦ ਹੋ ਚੁੱਕਿਆ ਹੈ। ਮੈਂ ਗੱਲ ਕਰਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੋਂ ਬਾਅਦ ਲਗਭਗ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਬਾਅਦ ਕਿਸੇ ਵੀ ਹੋਰ ਪਾਰਟੀ ਨੇ, ਨਾ ਕਾਂਗਰਸ ਪਾਰਟੀ ਨੇ, ਨਾ ਹੀ aam aadmi party ਨੇ ਡਰੇਨਾਂ ਦੀ ਜਿਹੜੀ ਹੈ ਉਹ ਸਫਾਈ ਕਰਵਾਈ ਤੇ ਨਤੀਜਾ ਸਾਹਮਣੇ ਹੈ ਕਿ ਇਹ ਡਰੇਨਾਂ ਦੀ ਸਫਾਈ ਨਾ ਹੋਣ ਕਰਕੇ ਅੱਜ ਪਾਣੀ ਜਿਹੜਾ ਉਸਨੇ ਕਿਸਾਨਾਂ ਦੀ ਇੰਨੀ ਜਿਹੜੀ ਫਸਲ ਹੈ ਉਸ ਦੀ ਉਸ ਨੂੰ ਬਰਬਾਦ ਕਰ ਦਿੱਤਾ ਹੈ। ਜੇ ਗੱਲ ਕਰੀਏ ਡਰੇਨ ਸਿਸਟਮ ਦੀ ਤਾਂ ਮੈਂ ਸਮਝਦਾ ਕਿ ਪੰਜਾਬ ਸਰਕਾਰ ਦੀ ਬੜੀ ਵੱਡੀ ਨਲਾਇਕੀ ਹੈ। ਜੇ ਪਹਿਲਾਂ ਡਰੇਨਾਂ ਨੂੰ ਸਾਫ਼ ਕਰਦੇ ਤਾਂ ਅੱਜ ਅਜਿਹੀ ਸਥਿਤੀ ਸਾਨੂੰ ਜਿਹੜੀ ਹੈ ਉਹ ਦਰਪੇਸ਼ ਕਿਸਾਨਾਂ ਨੂੰ ਨਹੀਂ ਸੀ ਆਉਣੀ। ਮੈਂ ਸਰਕਾਰ ਤੋਂ ਮੰਗ ਕਰਦਾ ਕਿ ਇਹ ਜਿਹੜੇ ਕਿਸਾਨ ਹੈ ਇਹਨਾਂ ਨੂੰ ਜਿੰਨਾ ਇਹਨਾਂ ਦਾ ਨੁਕਸਾਨ ਹੋਇਆ ਉਸ ਦੀ ਭਰਪਾਈ ਕੀਤੀ ਜਾਵੇ, ਉਹਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।